ਬਾਬਾ, ਮੈਨੂੰ ਤਾਂ ਤੂੰ ਹੀ ਬਾਬਾ ਹੀ ਲੰਡੂ ਲੱਗਦਾ ਹੈ।
ਬਾਬਾ ਨਹੀਂ ਆ ਬੱਚਾ, ਤੈਨੂੰ ਤੇਰਾ ਕੋਈ ਫਾਇਦਾ ਕਰਕੇ ਦੋ ਪੈਸਿਆਂ ਦਾ।
ਇੱਥੇ?
ਹਾਂ।
ਉਹ ਪਿੰਡ 'ਚ ਕਿਹੜੇ?
ਪਿੰਡ 'ਚ ਆ ਜਾ, ਐਂ ਤਾਂ ਤੁਸੀਂ ਲੁੱਟ ਮਾਰਦੇ ਲੀੜੇ ਲਵਾਉਣੇ ਆ ਤੁਸੀਂ।
ਉਹ ਬਾਬਾ, ਮੈਨੂੰ ਤਾਂ ਤੂੰ ਹੀ ਬਾਬਾ ਹੀ ਲੰਡੂ ਲੱਗਦਾ ਹੈ।
ਬਾਬਾ ਨਹੀਂ।
ਕਿਹੜੇ ਪਿੰਡ ਆ ਇਹ?
ਇਹ ਪਿੰਡ ਭਲਾਂਗਣੇ ਆ ਜਾ ਬੱਚਾ, ਆਪਣਾ ਹੀ ਆ, ਚੇਲਾ ਹੀ ਆ ਇਹ।
ਵੇਖ ਲੈਨੇ ਆ, ਮੈਨੂੰ ਬਾਬਾ ਬਾਹਲਾ ਲੱਗਦਾ ਨਹੀਂ ਤੂੰ।
ਲੱਗਦਾ ਕਿਉਂ ਨਹੀਂ? ਜਦੋਂ ਤੂੰ ਰੇਟ ਪੁੱਛੇਗਾ ਪਿੱਛੇ ਨੂੰ ਡਿੱਗੇਗਾ। ਤੇ ਨਾਲੇ ਲੱਤ 'ਚ ਕਿੰਨਾ ਕਾ ਜ਼ੋਰ ਆ, ਮਾਰ ਮੂਰ ਕੇ ਦੇਖ ਲਈ ਬੱਚਾ, ਟੁੱਟਦੀ ਨਹੀਂ, ਆਪਣੇ ਡੇਰੇ ਇਹੀ ਲੱਗੀ ਆ।
ਆ ਡੇਰੇ 'ਚ ਪੱਲੇ ਇੱਥੋਂ ਹੀ ਆਂਦੇ ਆ?
ਹੋਰ ਆਪਾਂ ਜਿਹੜੀ ਲੋਕਾਂ ਦੀ ਇੰਨੀ ਮਿਹਨਤ ਦੀ ਕਮਾਈ ਆ, ਮੈਂ ਥੋੜਾ ਸੱਟਦਾ ਫਿਰਦਾ। ਮੈਂ ਤਾਂ ਸਾਰਾ ਕੁਝ।
ਮੈਂ ਨਹੀਂ ਆਂਦਾ ਬਾਬਾ, ਮੈਂ ਨਹੀਂ ਆਂਦਾ।
ਤੁਸੀਂ ਨੈਟ ਨੂੰ ਨਹੀਂ ਤੁਸੀਂ ਵੇਖਦੇ, ਨੈਟ ਤੇ ਨਹੀਂ ਵੇਖੀ ਵੀਡੀਓ ਇਹਦੀ?
ਨਾ, ਰੇਟ ਬਹੁਤ ਬਹੁਤ ਆ ਉਹਨਾਂ ਦਾ ਹੋਊਗਾ ਨਾ।
ਉਹ ਨਹੀਂ, ਵੇਖ ਡਿਜ਼ਾਈਨ ਦੇਖ, ਨਾਲੇ ਇੱਧਰ ਦੇਖ, ਆਹ ਤਾਂ ਸ਼ਹਿਰਾਂ 'ਚ ਡਿਜ਼ਾਈਨ ਹੈ ਨਹੀਂ ਬੱਚਾ, ਇੱਧਰ ਦੇਖ। ਤੇ ਨਾਲੇ ਕਾਸ ਤੋਂ ਬਣਦੇ ਆ, ਕਿਹੜੀ ਲੱਕੜ ਵਰਤਦੇ ਆ, ਸਾਰਾ ਕੁਝ ਸਾਹਮਣੇ ਪਿਆ ਤੇਰੇ ਡਿਸਪਲੇ।
ਪੱਕੀ ਗੱਲ ਆ?
ਹਾਂ, ਤੇ ਆ ਜਿਹੜਾ ਸਰਮਾਇਕੇ ਦੇ ਨਾ, ਇਹ 1000 ਡਿਜ਼ਾਈਨ ਤੋਂ ਉੱਤੇ ਇਹਨਾਂ ਦੇ।
ਆਹ ਤਾਂ ਬਹੁਤ ਸੋਹਣਾ ਡਿਜ਼ਾਈਨ ਆ।
ਇਹਦਾ ਕਿਹੜਾ, ਤੂੰ ਇੱਧਰ ਦੇਖ, ਆਓ ਵੇਖ
ਓਏ ਹੋਏ।
ਬੱਚਾ, ਬਾਹਲਾ ਇਹ ਵਹਿਮ ਹੁੰਦਾ ਆਪਾਂ ਨੂੰ ਸ਼ਹਿਰ 'ਚ ਜਾ ਕੇ ਚੀਜ਼ ਸਸਤੀ, ਉੱਥੇ ਦੁਕਾਨਾਂ ਦਾ ਕਿਰਾਇਆ ਪੈਂਦਾ ਬੰਦਿਆਂ ਦਾ, ਆਪਦਾ ਇਹਨਾਂ ਦਾ ਦੇਸੀ ਕੰਮ ਹੈ ਇਹਨਾਂ ਦਾ, ਤੇ ਪਰ ਇਹਦੇ ਵਿੱਚ ਪੂਰੇ ਮਾਹਰ ਆ ਇਹ।
ਨਹੀਂ ਨਹੀਂ, ਮੈਂ ਬਠਿੰਡੇ ਬਹੁਤ ਕਲੈਕਸ਼ਨ ਆ, ਇੱਥੇ ਤਾਂ ਹੈ ਨਹੀਂ ਹਜ਼ਾਰ ਮੈਂ।
ਕਲੈਕਸ਼ਨ ਤੂੰ ਡਿਜ਼ਾਈਨ ਫੋਟੋ ਦੇਣੀ ਆ ਜਾਂ ਡਿਜ਼ਾਈਨ ਆ ਇੱਥੇ ਇਹਨਾਂ ਦਾ ਹੋਰ ਆ ਇੱਕ।
ਨਹੀਂ ਬਾਬਾ, ਮੈਨੂੰ ਤਾਂ ਲੱਗਦਾ ਨਹੀਂ ਹਜ਼ਾਰ ਹੋਊਗਾ ਇਹਨਾਂ ਕੋਲੇ ਨਾ।
ਆ ਤਾਂ ਬੱਚਾ ਇਹਨਾਂ ਦੀ ਦੁਕਾਨ ਆ, ਇੱਕ ਥੱਲੇ ਦੁਕਾਨ ਆ, ਹਾਂ ਤਿੰਨ ਆ ਇਹਦੇ ਹੇਠ।
ਉੱਤੇ ਵੀ ਆ। ਕਿਵੇਂ ਕਰਗੇ?
ਮਾਰਾਂ ਆਵਾਜ਼?
ਮਾਰ ਬਾਜ, ਵਹਿਮ ਕੱਢ ਫਿਰ ਅੱਜ ਮੇਰਾ ਫੇਰ ਹੀ ਆ।
ਆ ਬੱਚਾ ਆਈਂ ਦਿਖਾਈ ਆਪਣੇ ਪੱਲੇ ਦਿਖਾ ਯਾਰ।
ਆਈ ਬਾਈ। ਚੱਲ ਆ ਜਾਂਦਾ ਫਿਰ, ਗਾਂਹ ਚੱਲ ਉਹਨੇ।
ਆ ਦੇਖ, ਇਹ ਤੋਂ ਹੀ ਬੰਦੇ ਆ। ਆ ਜਾਲੀਆਂ ਵਾਲੇ ਆ ਗਏ, ਜਾਲੀ ਲਾਉਣੀ ਹੈ।
ਮੁੜਿਆ।
ਚਾ ਤੂੰ ਦੇਖ, ਤੇ ਮੈਂ ਨਾ ਜੰਗਲ ਪਾਣੀ ਜਾਇਆ ਵਾਂ, ਦੇਸੀ ਘਿਓ ਬੁੜੀਆਂ ਨੇ ਬਾਹਲਾ ਕਪਾਤਾ ਅੱਜ।
ਓਹੋ, ਮੈਨੂੰ ਪਛਾਣ ਆ ਜਾਈ ਬਾਬਾ।
ਤੂੰ ਚੈੱਕ ਕਰ, ਮੈਨੂੰ ਆਵਾਜ਼ ਮਾਰਨੀ, ਮੈਂ ਜੰਗਲ ਪਾਣੀ ਜਾਇਆ ਵਾਂ। ਉਹ ਬੱਚਾ ਦਿਖਾ ਇਹਨੂੰ ਯਾਰ, ਗਾਂਹ ਵੀ ਜਾਣਾ ਸੀ।
ਉਹ ਭੇਜ ਫਿਰ। ਨਾ ਬਾਬਾ ਜੁੱਤੀਆਂ ਪਵਾ ਦੇ ਸੱਦ ਕੇ।
ਹਾਂਜੀ ਬਾਈ, ਕਿਵੇਂ ਬਾਈ ਮਾਰੀ ਜਾਂਦੇ, ਮੈਨੂੰ ਲੱਗਿਆ ਪਤਾ।
ਰੇਟ। ਹਾਂ, ਉਹ ਬਾਬਾ ਜੀ ਨੇ ਕਿਹਾ ਸੀ ਤੁਸੀਂ ਪੱਲੇ ਇੱਥੋਂ ਲੈ ਲਓ ਵੀ ਬਠਿੰਡੇ ਰਹਿਣ ਤੋਂ, ਮੈਂ ਤਾਂ ਬਠਿੰਡੇ ਚੱਲਿਆ ਸੀ।
ਨਹੀਂ ਨਹੀਂ ਬਾਈ, ਬਠਿੰਡੇ ਜਾਣ ਦੀ ਕੀ ਲੋੜ ਆ? ਤੇ ਡੇਰੇ ਤਾਂ ਆਪਾਂ ਲਵਾ ਕੇ ਦਿੱਤੇ ਸਾਰੇ ਪੱਲੇ।
ਸਾਰੇ ਪੱਲੇ ਤੁਹਾਡੇ ਬਾਈ?
ਹਾਂ ਹਾਂ ਬਾਈ, ਸਾਰੇ ਸਾਰੀ ਸੰਗਤ ਦੇ ਲਾ ਕੇ ਦਿੱਤੇ ਆ ਸਮਾਂ।
ਬਾਈ ਐਂ ਕਰੋ ਫਿਰ, ਵਹਿਮ ਤਾਂ ਹੈਗਾ ਮਨ 'ਚ ਹਜੇ, ਕਿਉਂਕਿ ਮੈਂ ਬਾਬਿਆਂ ਤੇ ਕਰਦਾ ਭਰੋਸਾ ਜਾਂ ਘੱਟ ਹੀ।
ਹਾਂਜੀ। ਨਹੀਂ ਨਹੀਂ, ਵਹਿਮ ਤੁਹਾਡੇ ਬਾਈ, ਨਾ ਨਾ ਨਾ, ਤੁਸੀਂ ਬਠਿੰਡੇ ਜਾ ਕੇ ਆਏ ਆ ਨਾ, ਤੁਹਾਡੇ ਸਾਰੇ ਵਹਿਮ ਕੱਢ ਦਾਂਗੇ।
ਜਾ ਕੇ ਤਾਂ ਆਏ ਆ।
ਆਹ ਦੇਖ ਡਿਜ਼ਾਈਨ,
ਇਹ ਕਿਹੜਾ ਡਿਜ਼ਾਈਨ ਵੱਜਦਾ ਬਾਈ?
ਇਹ ਟੈਕਸਚਰ ਦਾ ਮੇਕਅਪ ਤੇ CNC work ਆ। ਤੈਨੂੰ ਮਿਲਿਆ ਕਿਤੇ ਇਹ? ਤੂੰ ਦੇਖ ਕੇ ਆਇਆ?
ਨਹੀਂ ਹਜੇ ਤਾਂ ਨਹੀਂ ਮਿਲਿਆ, ਝੂਠ ਨਹੀਂ ਮਾਰਦਾ, ਨਹੀਂ ਮਿਲਿਆ।
ਨਹੀਂ ਮਿਲਿਆ? ਫੇਰ ਤੇਰੇ ਮਨ 'ਚ ਵਹਿਮ ਹੋਊਗਾ ਵੀ ਇਹ ਕਿਤੇ ਦਰਵਾਜ਼ਾ ਠੋਸ ਨਹੀਂ, ਬੂਰਾ ਨਾ ਹੋਵੇ।
ਮਹਿੰਗਾ ਵੀ ਹੋਊ। ਹਾਂ,
ਮਹਿੰਗੇ ਵਾਲੀ ਤਾਂ ਤੂੰ ਗੱਲ ਹੀ ਛੱਡ ਦੇ, ਮਹਿੰਗੇ ਵਾਲੇ ਦਾ ਦਿਮਾਗ 'ਚੋਂ ਗੱਲ ਹੀ ਕੱਢ ਦੇ ਤੇ ਕੁਆਲਿਟੀ ਤੂੰ ਚੈੱਕ ਕਰ ਆਪਣੀ।
ਕੱਢਦਾ ਦਿਮਾਗ ਚੋਂ। ਸਿੱਟ ਦੇਗਾ ਥੱਲੇ?
ਹਾਂ ਹਾਂ, ਲੈ ਚੈੱਕ ਕਰ, ਇਹ ਆ ਚੱਕ
ਪਰਾਂ ਜਾਂ ਥੱਲੇ ਹੀ ਨਾ ਦੇ ਦੇ ਕਿਤੇ। ਬਾਬਾ ਮਾਰਤੇ
ਚੱਲਦੇ ਆ ਨਾ। ਇੱਧਰ ਦੇਖ, ਇਹ ਸਾਰਾ ਠੋਸ ਲੱਕੜ ਦਾ ਬਣਿਆ ਹੋਇਆ ਦਰਵਾਜ਼ਾ।
ਚੱਲਦੇ।
ਬਾਈ ਵਾਕਈ ਇਹ ਚ ਹੈ ਨਹੀਂ ਬੂਰਾ।
ਮੈਂ ਕਿਹਾ ਬਾਈ ਭੋਰਾ ਵੀ ਕੋਈ ਬੂਰਾ ਸਾਬਤ ਹੋ ਜੇ, ਤੈਨੂੰ ਸਾਰੀ ਕੋਠੀ ਦਾ ਕੰਮ ਫ੍ਰੀ।
ਕਿੰਨਾ ਕਿੰਨਾ ਜਮਾ ਫ੍ਰੀ?
ਹੋਰ ਦੱਸ, ਜਮਾ ਫ੍ਰੀ।
ਮੈਂ ਲੈ ਕੇ ਜਾਊਂ।
ਮੈਂ ਕਿਹਾ ਬਾਈ ਤੈਨੂੰ ਲਿਖ ਕੇ ਦੇਵਾਂਗੇ ਜਮਾ ਗਾਰੰਟੀ, ਜਮਾ ਫ੍ਰੀ। ਹੋਰ ਦੱਸ।
ਅੱਗੇ ਆ।
ਆ ਜਾ।
ਆ ਕੀ ਹੈ?
ਆ ਗਿਆ ਜਿਵੇਂ ਪੀਯੂ ਚ, ਪੀਯੂ ਸ਼ੇਡ ਆ ਗਈ, ਨਾਲ ਗ੍ਰੇ ਦਾ ਕੰਬੀਨੇਸ਼ਨ ਹੋ ਗਿਆ, CNC work ਹੈ।
CNC means Punjabi ਚ ਸਮਝਾ, ਸਾਨੂੰ ਪਤਾ ਨਹੀਂ ਲੱਗਦਾ ਬਾਈ।
ਜਿਵੇਂ ਆਪਾਂ ਗੱਲ ਕਰੀਏ CNC ਦਾ ਮਤਲਬ ਵੀ ਮਸ਼ੀਨਾਂ ਨਾਲ ਕਟਿੰਗ ਹੋਈ ਵੀ ਆ, ਹੱਥਾਂ ਨਾਲ ਨਹੀਂ ਹੋਈ।
ਵੀ ਹੱਥਾਂ ਨਾਲ ਨਹੀਂ, ਵੀ ਰਫ ਕੰਮ ਨਹੀਂ ਗਾ, ਸਫਾਈ ਹੋਊਗੀ।
ਹਾਂ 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 ਨਾ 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 ਨਾ, ਪੂਰੀ ਸਫਾਈ ਨਾਲ। ਤੇ ਸਾਰੀ ਕੋਠੀ ਦਾ ਤੇਰੀ 2500 ਸਕੁਅਰ ਫੁੱਟ ਕੋਠੀ ਆ ਨਾ, ਤੇ ਕਿੰਨੇ ਦਰਵਾਜ਼ੇ ਆ ਤੇਰੇ?
ਹਾਂ।
15। ਤੇ ਸਾਰਾ 50,000 ਰੁਪਏ ਚ ਆਪਾਂ ਸਿਰੇ ਚੜਾ ਦੇਣਾ ਕੰਮ।
ਸਿਰਫ ਹੀ
ਮੈਂ ਕਿਹਾ ਬਾਈ 50,000 ਰੁਪਏ ਨਾਲ ਤਾਂ ਮੂੰਹੋਂ ਬੋਲਣ ਲਾ ਦਾਂਗੇ।
ਮੈਂ ਇੱਥੇ ਸੈੱਟ ਨੂੰ ਜੇ ਖਰਾਬ ਹੋ ਗਏ ਪੱਟ ਕੇ।
ਨਾ ਨਾ ਬਾਈ ਤੂੰ ਇੱਥੇ, ਮੈਂ ਕਿਹਾ ਤੂੰ ਜਦੋਂ ਮਰਜੀ। ਹੋਰ ਦੱਸ, ਨਾਲੇ ਗਾਰੰਟੀ ਸਾਰੇ ਕੰਮ ਦੀ। ਆਹ ਦੇਖ ਗੋਲਡਨ ਪੱਤੀ ਵਾਲਾ, ਸਿਰਫ 220 ਰੁਪਏ ਸਕੁਅਰ ਫੁੱਟ ਦਰਵਾਜ਼ਾ, ਫੁੱਲ ਠੋਸ, ਠੀਕ ਹੈ।
ਸਿਰਫ ਪਿੱਛੇ ਇਹਦੇ ਦੂਜਾ ਹੋਊ।
ਹਾਂ ਹਾਂ, ਪੂਰਾ 1 mm ਦਾ ਮੈਕਾ ਲੱਗਿਆ ਹੋਇਆ ਸਾਰਾ
ਠੀਕ ਹੈ।
ਦੋਨੇ ਪਾਸੇ।
ਤਾਂ ਯਾਰ ਕਮਾਲ ਕਰ।
ਇੱਧਰ ਆ ਜਾ, ਜਿਵੇਂ ਆ ਮਾਰਬਲ ਲੁੱਕ ਆ ਗਈ,
ਆਹਾ ਹਾ ਹਾ, ਆ ਤਾਂ ਵਾਕਈ ਆ ਮੇਰਾ ਆ ਮੇਰੇ ਬੁੱਕ ਕਰ ਦੇ।
ਆ ਲਾ ਦਈਏ
ਪੰਜ ਤਾਂ ਲਾਉਣੇ ਆ ਪਰਲੇ ਪਾਸੇ ਬਾਹਰ ਬਾਹਰ, ਪੰਜ ਹੀ ਲਾਉਣੇ ਪੱਕੇ।
ਜਿਹੜੇ ਬਾਹਰਲੇ ਪਾਸੇ ਆ, ਠੀਕ ਆ, ਇਹ ਲੱਗ ਗਏ, ਓਕੇ ਆ ਜਮਾ।
ਮੈਂ ਨਾ ਓਕੇ ਆ। ਆ ਤਾਂ
ਸਾਰਾ ਇਹ ਨਾ ਠੋਸ ਦਰਵਾਜ਼ਾ ਹੈ। ਤੇਰੇ ਮਨ 'ਚ ਵਹਿਮ ਹੋ ਗਿਆ ਹੋਣਾ, ਤੂੰ ਦੇਖ ਕੇ ਆਇਆ ਬਾਜ਼ਾਰ 'ਚ, ਜਿਹੜਾ ਬਾਜ਼ਾਰ 'ਚ ਮਾਲ ਵਿਕਦਾ ਉਹ ਪਤਾ ਕੀ ਕਰਦੇ ਆ, ਬਾਜ਼ਾਰੂ ਸੌਦਾ ਲਾਈ ਜਾਂਦੇ ਆ, ਠੀਕ ਹੈ।
ਮੈਂ ਹੂੰ
ਗੋਲ ਡੰਡੇ ਵਾਲਾ ਬੋਰਡ ਵਿੱਚ ਬੂਰਾ ਭਰਿਆ ਹੁੰਦਾ, ਮੁੜ ਕੇ ਨਾਲੇ ਤੇਰੇ ਵਰਗਾ ਗਾਲਾਂ ਕੱਢਦਾ, ਠੀਕ ਹੈ, ਨਾਲੇ ਦੁਕਾਨਦਾਰ ਦੀ ਬਦਨਾਮੀ, ਕੱਲੇ ਕਬਜ਼ੇ ਹੱਥ 'ਚ ਰਹਿ ਜਾਂਦੇ ਆ।
ਹੂੰ ਹੂੰ ਕਬਜ਼ੇ ਹੀ ਰਹਿ ਜਾਂਦੇ ਇਕੱਲੇ। ਹਾਂ,
ਇਹਦੇ 'ਚ ਉਹ ਚੀਜ਼ ਨਹੀਂ ਆਉਂਦੀ। ਆਪਾਂ ਸਾਰੀ ਕੋਠੀ ਦਾ ਕੰਮ ਫ੍ਰੀ ਕਰਕੇ ਦੇਵਾਂਗੇ ਜੇ ਬੰਦਾ ਸਾਬਤ ਕਰ ਦੇ ਇਹ ਭਰਾ ਨਹੀਂ ਠੋਸ।
ਪਰ ਭਾਰਾ ਵੇਖੂ ਮੈਂ ਕਿੰਨਾ ਭਾਰਾ ਵੇਖੂ ਮੈਂ।
ਨਾ ਨਾ ਬਾਈ, ਮੈਂ ਚੱਕ ਕੇ ਦੇਖ ਲੈ ਉਹ।
ਸਹੀ ਹੈ ਯਾਰ। ਮੈਂ ਤਾਂ ਆਖਿਆ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਬਾਈ, ਮੈਂ ਨਾ ਬੜਾ ਭਰੋਸਾ ਹੀ ਨਹੀਂ ਕਰਦਾ, ਹੈ ਤਾਂ ਸਾਡੇ ਨੇੜੇ ਦਾ ਹੀ ਇਹ ਪਿੰਡ ਦਾ ਤੇ, ਪਰ ਮੈਨੂੰ ਐ ਸੀ ਢੂਈ ਨਾ ਮਰਾ ਦੇ ਲਿਆ ਕੇ।
ਹਾਂ ਹਾਂ, ਪਤਾ ਕੀ ਗੱਲ ਆ, ਮੈਂ ਤੇਰੀ ਗੱਲ ਸਮਝ ਗਿਆ। ਪਿੰਡਾਂ ਵਾਲਿਆਂ ਤੇ ਭਰੋਸਾ ਤਾਂ ਕਰਨਾ ਹੀ ਪੈਂਦਾ ਵੀ ਚੱਕ ਕੇ ਰੇਹੜੀ ਲੈ ਜਾਂਗੇ, ਗਾਂਹ ਹੋ ਜਾਂਗੇ।
ਹੂੰ ਹੂੰ ਕੰਮ ਹੈ।
ਰੇਹੜੀਆਂ ਵਾਲਾ ਤਾਂ ਆਪਣਾ ਕੰਮ ਹੀ ਨਹੀਂ, ਠੀਕ ਹੈ ਨਾ, ਆਪਣੀ ਤਾਂ ਦੁਕਾਨਦਾਰੀ ਹੈ।
ਹੋਰ ਕੀ ਕੀ ਆ ਬਈ? ਆ ਗੇੜਾ ਕਢਾ ਦੇ। ਆ ਜਾਲੀ ਵਾਲੇ ਵੀ ਫਿਰ ਬਈ
ਇਹ ਸਾਰੇ ਜਾਲੀ ਵਾਲੇ ਦਰਵਾਜ਼ੇ ਆ।
ਇਹ ਵੀ ਤਿਆਰ ਆ ਪ੍ਰੋਪਰ ਸਾਈਜ਼ ਦਾ ਫਿਰ ਬਈ ਰੌਲਾ ਪਊ।
ਹਾਂ ਹਾਂ, ਨਾ ਨਾ ਬਾਈ, ਜਿਹੜਾ ਮਰਜ਼ੀ ਸਾਈਜ਼। ਹੁਣ ਜਿਵੇਂ ਤੇਰੇ ਕਈ ਸਾਈਜ਼ ਤਾਂ 7 ਫੁੱਟੇ ਆ, ਕਈ 7.5 ਵੀ ਹੋ ਗਏ ਹੈਗੇ ਆ ਨਾ, ਤੇ ਫਿਰ ਉੱਥੇ ਆਹ ਕੰਮ ਕਰਦੇ ਆ।
ਹੈਗੇ ਆ। ਆਹ ਕੰਮ ਕਰੂ। ਆ ਜੰਗਾਲ ਪੈ ਜਾਣੀ ਆ,
ਨਾ ਨਾ ਬਾਈ, ਸਟੀਲੀ ਜਾਲੀ ਆ, ਹਾਂ ਡਬਲ ਲਾਈ ਆ, ਨਾਲੇ ਸਿੰਗਲ ਨਹੀਂ।
ਸਟੀਲ ਵਾਲੀ ਆ।
ਚੈੱਕ ਕਰ।
ਇਹਦਾ ਵਰਕ ਬਾਹਲਾ ਕਰੀ ਬੈਠਾ, ਮਿਹਨਤ ਇਹ ਮਹਿੰਗਾ ਹੋਊਗਾ।
ਨਾ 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 ਨਾ, ਜਮਾ ਹੀ ਨਹੀਂ, ਮੈਂ ਕਿਹਾ ਉਹੀ ਰੇਟ, ਜਮਾ ਸੇਮ।
ਇਹ ਉਹੀ ਸੇਮ,
ਨਾਲੇ ਲੱਕੜ ਦੇਖ ਤੂੰ,
ਕਮਾਲ ਆ ਯਾਰ। ਆਹ ਫਿਰ
ਆਹ ਖਿੜਕੀਆਂ,
ਜਾਲੀਆਂ ਵਾਲੀਆਂ ਛੋਟੀਆਂ ਵੱਡੀਆਂ ਜੋ ਮਰਜੀ,
ਹਾਂ ਜਿਹੜੇ ਮਰਜ਼ੀ ਆ ਦੇਖ, ਜਾਲੀ ਸਟੀਲੀ ਜਾਲੀ ਲਾਈ ਵੀ ਆ ਨਾ, ਪੂਰਾ ਚੌਰਸ ਫਰੇਮ ਹਨਾ।
ਕੋਈ ਜੰਗਾਲ ਨਹੀਂ। ਲੈ ਨਾ ਮੱਛਰ ਜਾਵੇ ਹੈ।
ਨਾਲੇ 2 ਇੰਚੀ ਦਾ ਨਹੀਂ, ਆਪਾਂ 3 ਇੰਚੀ ਦਾ ਫਰੇਮ ਲਾਈਦਾ ਖਿੜਕੀਆਂ ਦੇ, ਠੀਕ ਹੈ ਨਾ।
ਚੱਲ ਬਾਈ ਹੈ ਵੀ ਆ।
ਚੱਲ ਆਹ ਡਿਜ਼ਾਈਨ ਆ ਗਏ,
ਆਹ ਛੋਟੇ ਵੀ ਆ, ਬਾਥਰੂਮ ਵਾਲੇ ਵੀ
ਆਹ ਡਿਜ਼ਾਈਨ। ਹਾਂ, ਇਹ ਬਾਥਰੂਮਾਂ ਦੇ ਪੱਲੇ ਤਿਆਰ ਹੋਏ ਪਏ ਆ, ਇਹਨਾਂ ਦੇ ਸਰਮਾਇਕਾ ਲੱਗਣ ਵਾਲਾ।
ਇਹ ਫੁੱਲ ਜੂ।
ਨਾ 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 ਬਾਈ, ਫੁੱਲ ਗਿਆ ਤਾਂ ਇੱਥੇ ਸਿੱਟ ਜੀ, ਫੁੱਲ ਗਿਆ ਪੱਲਾ, ਤੂੰ ਇੱਥੇ ਸਿੱਟ ਜੀ।
ਮੈਂ
ਫੁੱਲ ਗਾਰੰਟੀ ਆ, ਮੈਂ ਕਿਹਾ ਜਮਾ ਇੱਕ ਪੈਸੇ ਭਰ ਦੀ ਚਿੰਤਾ ਨਾ ਮੰਨ। ਹੋਰ ਕੰਮ ਕਰਾ
ਲਾ ਕੇ ਤੂੰ ਲਿਆਉਣੇ ਆ, ਲਾ ਕੇ ਤੂੰ ਲਿਆਉਣੇ ਆ ਘਰੋਂ, ਮੈਂ ਨਹੀਂ ਆਉਣਾ।
ਤੂੰ ਮੈਂ ਕਿਹਾ ਬੇਫਿਕਰ ਹੋ ਜਾ, ਮੈਂ ਆਪੇ ਜਾਊਂ ਲਾਉਣ, ਬੰਦੇ ਵੀ ਨਹੀਂ ਭੇਜਦਾ।
ਬਸ ਠੀਕ ਆ।
ਹੋਰ ਦੱਸ।
ਲੇਬਰ ਤੇਰੀ ਸਾਰਾ ਕੁਛ।
ਠੀਕ ਆ। ਆਹ ਦੇਖ ਸਨਮਾਈਕਾ ਜਿਹੜਾ ਲੱਗਣਾ ਤੇਰੇ, ਚੈੱਕ ਕਰ।
ਜਾਲੀ ਲੱਗਦਾ ਯਾਰ।
ਨਾ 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 ਨਾ, ਇਹ ਕੋਈ ਵਨ ਦੂਜੀ ਨਹੀਂ ਸੀਟ, ਇਹ ਕੋਈ ਫਰਨੀਚਰ ਸੀਟ ਜਾਂ 0.8 ਦੀ ਨਹੀਂ।
ਨਹੀਂ ਟੁੱਟਦਾ। ਮੋੜ ਕੇ ਦਿਖਾ, ਮੋੜ ਕੇ, ਮੋੜ ਕੇ।
ਚੈੱਕ ਕਰ, ਪ੍ਰੋਪਰ 1 mm ਦੀ ਸੀਟ ਹੈ।
ਇਹ 360 ਤੁਰਿਆ ਫਿਰਦਾ।
ਚੱਕ, ਪ੍ਰੋਪਰ 1 ਵਾਲੇ 1 mm ਦੀ ਲਾਵਾਂਗੇ ਆਪਾਂ, 0.8 ਦੀ ਸੀਟ ਨਹੀਂ ਲਾਉਂਦੇ।
ਆਹ ਤਾਂ ਵਿਖਾਉਣ ਨੂੰ ਰੱਖੀ ਹੈ ਲੱਕੜ ਤੂੰ।
ਇਹ ਨਾ ਲੱਕੜ ਬਾਈ ਤਾਂ ਰੱਖੀ ਹੈ ਦਿਖਾਉਣ ਨੂੰ।
ਹਾਂ।
ਹੁਣ ਤੂੰ ਦੇਖ ਕੇ ਆਇਆ, ਤੈਨੂੰ ਕੱਲੇ ਦਰਵਾਜ਼ੇ ਦਿਖਾਤੇ, ਐਂ ਦੱਸਿਆ ਨਹੀਂ ਕਿਹੜੀ ਲੱਕੜ ਲਾਈ ਆ।
ਹਾਂ, ਨਹੀਂ ਦੱਸਿਆ।
ਨਹੀਂ ਦੱਸਿਆ ਨਾ?
ਕਾਹਦੀ ਲਾਉਣੀ?
ਆਪਾਂ ਤੇਰੇ ਸਾਹਮਣੇ ਪਈ ਆ, ਜੰਮੂ ਕੈਲ ਆ।
ਕੀ ਇਹ? ਜੰਮੂ ਕਾਲ ਇੰਨੇ ਸਸਤੇ ਚ?
ਹਾਂ ਹਾਂ, ਤੇ ਹਜੇ ਲੋਕ ਕਹਿਣਗੇ ਜੰਮੂ ਕੈਲ ਦੇ ਫੱਟ ਨਹੀਂ ਆਉਂਦੇ। ਆ ਦੇਖ, ਤੇਰੇ ਭਰਾ ਨੇ ਚਰਾ ਕੇ ਰੱਖੇ ਵੇ ਆ। ਉਹ ਤਾਂ ਢੇਰ ਲੱਗਿਆ ਪਿਆ ਬਾਹਰ, ਦੇਖ ਸਾਰਾ ਜੰਮੂ ਕੈਲ ਚੋਂ ਦਰਵਾਜ਼ਾ ਤਿਆਰ ਕਰਦੇ ਆ ਆਪਾਂ। ਤੈਨੂੰ ਨਾਲੇ ਮਿਸਤਰੀ ਨੇ ਕਿਹਾ ਹੋਣਾ ਸਤੀਰੀਆਂ ਮਿਲਣਗੀਆਂ ਜੰਮੂ ਕੈਲ ਦੀਆਂ, ਫੱਟੇ ਆਉਂਦੇ ਨਹੀਂ।
ਜਮਾ ਸਹੀ ਗੱਲ ਹੈ ਯਾਰ। ਬਾਬਾ ਉਹ ਆ, ਮੰਨਦੀਆਂ ਤੂੰ ਪੜੀ ਜਾਂਦਾ।
ਮੈਂ ਕਿਹਾ ਆਪਾਂ ਸਾਰੀਆਂ ਤੇਰੇ ਮਨ ਦੀਆਂ ਪੜ੍ਹ ਲਈਆਂ, ਤੈਨੂੰ ਕਹਿ ਕੇ ਭੇਜਿਆ ਨਾ ਬਈ ਸਤੀਰੀਆਂ ਆਉਣਗੀਆਂ, ਤੈਨੂੰ ਝੂਠ ਮਾਰਨਗੇ, ਜੰਮੂ ਕੈਲ ਨਹੀਂ ਆਉਂਦੀ।
ਪੱਕੀ ਗੱਲ ਹੈ।
ਆ ਤੇਰੇ ਸਾਹਮਣੇ ਪਈ ਆ, ਕੋਈ ਮਿਸਤਰੀ ਆ ਕੇ ਸਾਬਤ ਕਰ ਦੇ, ਲੱਖ ਰੁਪਏ ਦਾ ਨਾਮ। ਹੋਰ ਦੱਸ।
ਬਾਬਾ, ਓ ਬਾਬਾ ਆਈ।
ਹਾਂ ਬੱਚਾ,
ਉਹ ਆਇਆ ਬਾਬਾ।
ਦੱਸ।
ਮੈਂ ਨਾ ਸਾਰਾ ਕੁਝ ਪੁੱਛ ਲਿਆ ਉਹ ਤੋਂ।
ਜਾਣਾ ਬਠਿੰਡੇ ਮਚਾਉਣਾ ਤੇਲ?
ਬਠਿੰਡੇ? ਕਿਹੜਾ ਬਠਿੰਡਾ?
ਤੈਨੂੰ ਆਖਿਆ ਨਾ ਪਿੰਡਾਂ ਵਾਲੇ ਬਈ ਜਵਾਕ ਹੁਣ ਤੇਜ਼ ਬਹੁਤ ਆ ਤੇ ਸਾਰਾ ਸ਼ਹਿਰਾਂ ਵਾਲੇ ਢੂਈ ਭੰਨੀ ਤੁਰੀ ਆਉਂਦੇ ਆ।
ਲੱਕੜ ਮੈਂ ਨਾ ਜੰਮੂ ਕਹਿ ਦੀ ਜਾਂਦੇ। ਇਹ ਤਾਂ ਠੱਗਿਆ ਗਿਆ, ਇਹ ਠੱਗਿਆ ਗਿਆ।
ਬਾਈ 200 ਜਿਹੜਾ ਅਸਲੀ ਦਰਵਾਜ਼ਾ 220 ਰੁਪਏ ਤੈਨੂੰ ਕੋਈ ਨਹੀਂ ਦੇ ਸਕਦਾ, ਭਾਵੇਂ ਕੁਹਾੜੀ ਮਰ ਜੇ, ਲੱਤਾਂ ਮਰ ਜੇ, ਕਈਆਂ ਨੂੰ ਆਏ ਹੋਊਗਾ ਬੂਰਾ ਭਰਿਆ ਇਹ ਚ ਗੰਦ ਪਿੱਲ ਭਰਿਆ।
ਹਾਂ, ਨਹੀਂ ਦਿੰਦਾ। ਲੇਬਰ ਬਹੁਤ ਪੈਂਦੀ ਆ, ਲੇਬਰ ਬਹੁਤ ਪੈਂਦੀ ਆ। ਉਹ ਚੈੱਕ ਕਰ
ਆਪਦੇ ਮਿਸਤਰੀ ਤੇਰੇ ਲਾ ਕੇ ਆਊਗਾ ਤੇ ਦੂਜੀ ਨਾ ਮਸ਼ੀਨ ਲਵਾ ਲਈ ਤੇ ਉਹਦਾ ਬਿਜਲੀ ਦਾ ਬਿੱਲ ਹੀ ਤੈਨੂੰ 10-15 ਹਜ਼ਾਰ ਰੁਪਇਆ ਆ ਜਾਊਗਾ।
ਘਰੇ। ਨਾ ਨਾ, ਮੈਂ ਉਹ ਰੋਟੀਆਂ ਹੀ ਰਖਾ ਖਾ, ਰੋਟੀਆਂ ਚਾਹ ਪੀ ਪੀ।
ਤੇਰੇ ਵਾਲੀ ਨੇ ਬੱਚਾ ਪਕਾਉਣੀ ਵੀ ਨਹੀਂ, ਉਹ ਮਾਡਰਨ ਆ ਰੀਲਾਂ ਵਾਲੀ ਆ ਉਹ।
ਨਾ ਨਾ ਨਾ, ਹੁਣ ਭਾ ਉਹ ਸਾਨੂੰ ਨਹੀਂ ਦਿੰਦੀ ਆਹ।
ਹਾਂ, ਇਹਦਾ ਤੂੰ ਇੱਕ ਦਿਨ ਦੇ ਵਿੱਚ ਤੇਰੇ ਪਹਿਲਾਂ ਮੇਚਾ ਲੈ ਕੇ ਆਉਣਗੇ, ਫਿਰ ਲਾਇਆ ਆਉਣਗੇ, ਡੇਰੇ 'ਚ ਇਹੀ ਲੱਗਿਆ।
ਬਾਬਾ ਬਾਹਲੇ ਸੋਹਣੇ ਸੋਹਣੇ ਸਨਮਾਈਕੇ ਆ ਬਾਬਾ।
ਇਹਦਾ ਕੁਛ ਵੀ ਨਹੀਂ, ਤੂੰ ਉੱਧਰ ਜਾਣਾ, ਕੰਪਿਊਟਰ ਤੇ ਦੇਖਣਾ, ਡਿਜ਼ਾਈਨ ਦੱਸਣੇ ਆ, ਰੰਗ ਦੱਸਣਾ, ਤੇਰੇ ਕੋਈ ਪਹਿਲਾਂ ਫਰਨੀਚਰ ਲੱਗਿਆ ਹੋਵੇ, ਕੋਠੀ ਰੰਗ ਕਰੀ ਹੋਵੇ, ਉਹਦੇ ਕੋਈ ਹਿਸਾਬ ਦਾ ਤੂੰ ਦੱਸ ਦੀ।
ਡਿਜ਼ਾਈਨ ਜਿਹੜਾ ਕਹਦਾ ਉਹੀ ਕੱਢ ਦੂੰ।
ਹਾਂ, ਤੇ ਆਹ ਮਾਰਕਾ ਵੇਖ ਇੱਧਰ, ISI ਮਾਰਕਾ, ਸਾਰਾ ਸਮਾਨ ਆਏ ਹੈ।
ਹਾਂ, ਇਹ ਵੀ ਵਾਟਰਪ੍ਰੂਫ।
ਲੱਤਾਂ ਮਾਰੀਆ, ਲੈ ਆ ਲੱਤ ਮਾਰਿਆ ਚ ਤੂੰ ਮਾਰ, ਜਿੰਨਾ ਕੁ ਜ਼ੋਰ ਆ ਤੇਰੇ, ਮਾਰ ਲੱਤ।
ਮੋਟਾ ਹੀ ਬੂਟ ਟੁੱਟ ਜੂ, ਇਹ ਨਹੀਂ ਟੁੱਟਦਾ।
ਇਹ ਨਹੀਂ ਨਾ ਟੁੱਟਦਾ, ਚੁੱਪ ਕਰਕੇ ਇੱਥੋਂ ਲੈ ਲੈ।
ਬਾਬਾ ਲੇਟ ਨਾ ਕਰ, ਬੁੱਕ
ਤੇ ਆਪਾਂ ਜਿਹੜੇ ਵੇਖੀ ਜਾਂਦੇ ਉਹਨਾਂ ਨੂੰ ਵੀ ਆਪਾਂ ਦੱਸ ਦਈਏ ਕਿੱਥੇ ਦੁਕਾਨ ਹੈਗੀ ਆ।
ਦੱਸ ਦੇ ਤੂੰ, ਲੋਕੇਸ਼ਨ ਦੱਸ ਦੇ ਫਿਰ।
ਇਹ ਲੋਕੇਸ਼ਨ ਹੈਗੀ ਆ ਪਿੰਡ ਭਲਾਈਆਂ ਨੇ, ਤੇ ਆ ਨੰਬਰ ਦੇ ਦੀ ਆਪੇ ਪੱਕਾ ਕਰ ਲੈਣਗੇ ਜਿਹੜੇ ਨੇ ਵੀ ਲਵਾਉਣੀ ਹੈ। ਤੇ ਸਾਰੇ ਪੰਜਾਬ ਹਰਿਆਣਾ ਰਾਜਸਥਾਨ ਚ ਵੀ ਭੇਜ ਦਿੰਦੇ ਆ ਮਾਲ।
ਨੰਬਰ ਮੈਂ ਨੰਬਰ ਵੇਖ ਲੈਣਗੇ ਆਪੇ, ਥੱਲੇ ਚਲਾ ਦਿੰਦਾ ਮੈਂ।
ਯਾਲੇ ਬੁੱਕ ਕਰਦੇ ਤੇ ਵਾਪਸ ਚੱਲ ਡੇਰੇ ਤੇ, ਬੀਬੀਆਂ ਉਡੀਕੀ ਜਾਂਦੀਆਂ ਹੋਣਗੀਆਂ ਆਪਾਂ ਨੂੰ।
ਚੂਰੀ ਮਿਲੂ ਅੱਜ?
ਚੂਰੀ ਕੀ, ਤੇਰੀਆਂ ਲੱਤਾਂ ਵੀ ਘਟਾਊਂਗਾ ਮੈਂ, ਹੋਰ ਦੱਸ।
ਕਟਾਏਗਾ ਕਟਾਏਗਾ।
ਕਟਾਏ ਏਸ਼ੀਅਨ ਪੇਂਟ।
ਆ ਵਾਲ ਪੱਟੀ ਸਾਰਾ ਕੁਝ।
ਸਾਰਾ ਕੁਛ, ਨਾਲੇ ਬ੍ਰਾਂਡ ਹੈ ਇੱਥੇ, ਉਹ ਕੋਈ ਜਾਲੀ ਕੰਮ ਨਹੀਂ, ਸਾਰੀਆਂ ਕੰਪਨੀਆਂ ਦਾ ਮਾਲ ਪਿਆ ਇਹਨਾਂ ਕੋਲ।
ਹਾਂ ਯਾਰ, ਸਾਰਾ ਕੰਪਨੀਆਂ ਦਾ ਪਿਆ ਤਾਂ ਨਾ।
ਹਾਂ, ਆਹ ਦੇਖ ਲੱਕੜ ਪਈ ਜੰਮੂ ਕੈਲ, ਜੰਮੂ ਕੈਲ ਕਰਕੇ ਤੂੰ 2.5-3 ਲੱਖ ਰੁਪਈਆ ਜੋੜੀ ਬੈਠਾ ਹੋਵੇਂਗਾ ਜੋੜੀਆਂ ਨਾਲ, ਤੇਰਾ 50,000 ਚ ਸਾਰ ਦੂ, ਸਣੇ ਕੁੰਡੇ ਸਾਰਾ ਜਾਲੀਆਂ ਜੂਲੀਆਂ ਲਾ ਕੇ।
ਬਾਬਾ ਆਏਂ ਕਰ ਆਏਂ ਕਰ। ਮੇਰੇ ਤਾਂ ਲੇਬਰ ਹੀ ਬਚ ਗਈ 1.5 ਲੱਖ ਰੁਪਈਆ।
ਹਾਂ, ਤੇ ਛਿੱਤਰਾਂ ਤੋਂ ਵੀ ਬਚ ਗਿਆ ਬੱਚਾ, ਰੋਟੀ ਨਹੀਂ ਖਵਾਈ ਜਾਣੀ ਸੀ।
ਬਾਬਾ ਬਚਾ ਦੇ ਮੈਂ ਯਾਰ, ਮੈਂ ਬਾਬਾ ਤੋਂ ਕੰਮ ਦਾ।
ਚੱਲ ਗੱਡੀ ਗੱਡੀ ਤੋਰ, ਆਪਾਂ ਹੀ ਆ ਸਿੱਧੇ ਰਾਹ ਹੀ ਪਾਉਣੇ ਹੁੰਦੇ ਆ।
ਤੇਰੇ ਵਰਗੇ ਬਾਬੇ ਚਾਹੀਦੇ ਆ, ਲੁੱਟ ਖਸੁੱਟ ਵਾਲੇ ਨਹੀਂ ਚਾਹੀਦੇ।
ਹੋਰ। ਨਹੀਂ ਨਹੀਂ, ਆਪਾਂ ਲੁੱਟਦੇ ਨਹੀਂ ਬਾਬਾ, ਨਾ ਤੁਹਾਨੂੰ ਬੱਚਾ ਲਟਾਈਏ ਆਪਾਂ।
ਚੱਲ ਫਿਰ ਬਾਬਾ।